ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਅੰਕਿਤ ਗਰਗ ਜੀ ਪਾਤੜਾਂ ਤੋਂ ਖੜੇ ਨੇ, ਨਾਲ ਉਹਨਾਂ ਦੇ ਸਹਿਯੋਗੀ ਸਾਥੀ ਖੜੇ ਨੇ। ਇਹਨਾਂ ਦਾ ਆੜ੍ਹਤ ਦਾ ਵੀ ਕੰਮ ਹੈ ਔਰ ਇਹਨਾਂ ਨੇ ਕਿੱਡਾ ਵੱਡਾ ਕੰਮ ਕੀਤਾ। ਜੇ ਇਹਨੂੰ ਧਿਆਨ ਨਾਲ ਦੇਖੀਏ ਕਿ ਜਿੱਥੇ ਕਿਤੇ ਕਿਸਾਨਾਂ ਦੇ ਉੱਪਰ ਜ਼ੁਲਮ ਢਾਉਣ ਵਾਲਿਆਂ ਦੀ ਵੀ ਕੋਈ ਘਾਟ ਨਹੀਂ ਔਰ ਉੱਥੇ ਜ਼ਖਮਾਂ ਦੇ ਉੱਤੇ ਆ ਕੇ ਮਲਮ ਲਾਉਣ ਵਾਲਿਆਂ ਦੀ ਵੀ ਕੋਈ ਘਾਟ ਨਹੀਂ। ਇਹ ਅੱਜ ਵੀਰ ਸਾਡੇ ਇੱਥੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਦੇ ਲਈ ਪਹੁੰਚੇ ਨੇ। ਇਹਨਾਂ ਨੇ ਫੈਸਲਾ ਲਿਆ ਕਿ ਜਿੰਨੇ ਵੀ ਤੁਹਾਡੇ ਟਾਇਰ ਵਗੈਰਾ ਖਰਾਬ ਕੀਤੇ ਗਏ ਨੇ, ਉਹ ਸਭ ਟਾਇਰਾਂ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਅਸੀਂ ਚੱਕਦੇ ਹਾਂ। ਔਰ ਉਹ ਅੱਜ ਸਵੇਰ ਤੋਂ ਇਹਨਾਂ ਦੀ ਮਸ਼ੀਨ ਲੈ ਕੇ, ਸਾਰਾ ਸਾਰਾ ਤਾਮ ਝਾਮ ਲੈ ਕੇ ਇੱਥੇ ਆਏ ਹੋਏ ਨੇ। ਆ ਇੱਥੇ ਹੀ ਮਸ਼ੀਨ ਲੈ ਕੇ ਆਏ ਆ, ਇੱਥੇ ਹੀ ਸਾਰਾ ਕੁਝ ਇਹ ਕੰਮ ਕਰ ਰਹੇ ਆ। ਤਾਂ ਮੇਰੀ ਬੇਨਤੀ ਹੈ ਦੋਸਤੋ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਵੀਰਾਂ ਨੇ ਆ ਕੇ ਸਪੋਰਟ ਕੀਤੀ ਹੈ, ਇਹਨਾਂ ਨੂੰ ਕਿਸੇ ਨੇ ਜਾ ਕੇ ਨਹੀਂ ਕਿਹਾ, ਇਹ ਆਪਣੇ ਆਪ ਆਏ ਨੇ। ਇਹ ਕੋਈ ਪ੍ਰਮਾਤਮਾ ਦੀ ਰਹਿਮਤ ਹੈ ਇਸ ਮੋਰਚੇ ਤੇ, ਇਹਦਾ ਸਹਿਯੋਗ ਦੇਣ ਵਾਲੇ ਆਪਣੇ ਆਪ ਉੱਭਰ ਕੇ ਆ ਰਹੇ ਨੇ। ਵੱਡੀ ਪੱਧਰ ਦੇ ਉੱਤੇ ਇਸ ਇਲਾਕੇ ਦੇ ਵਿੱਚੋਂ ਸੰਗਤਾਂ ਲੰਗਰ ਦੀ ਸੇਵਾਵਾਂ ਕਰ ਰਹੀਆਂ ਨੇ। ਵੱਡੀ ਪੱਧਰ ਦੇ ਉੱਤੇ ਸੰਤ ਮਹਾਪੁਰਸ਼ ਇੱਥੇ ਲੰਗਰ ਲਾ ਰਹੇ ਨੇ। ਸੋ ਇਸ ਕਰਕੇ ਮੋਰਚਾ ਚੜ੍ਹਦੀ ਕਲਾ 'ਚ ਹੈ। ਵਾਹਿਗੁਰੂ ਕਿਰਪਾ ਕਰੇ। ਆਏ ਦਿਨ ਇੱਥੇ ਜਿਹੜੀਆਂ ਟਰਾਲੀਆਂ ਨਵੀਆਂ ਹੋਰ ਆ ਰਹੀਆਂ ਨੇ। ਤੁਹਾਨੂੰ ਸਭ ਨੂੰ ਮੇਰੀ ਬੇਨਤੀ ਹੈ ਮੇਰੇ ਦੋਸਤੋ ਕਿ ਇਹ ਮੋਰਚਾ ਆਪਣਾ ਸਾਰਿਆਂ ਦਾ ਹੈ। ਇਹ ਮੋਰਚਾ ਛੋਟੇ ਵਪਾਰੀ ਦਾ ਵੀ ਹੈ, ਇਹ ਮੋਰਚਾ ਛੋਟੇ ਦੁਕਾਨਦਾਰ ਦਾ ਵੀ ਹੈ, ਇਹ ਮੋਰਚਾ ਮਜ਼ਦੂਰ ਦਾ ਵੀ ਹੈ, ਛੋਟੇ ਸਨਅਤਕਾਰ ਦਾ ਵੀ ਹੈ। ਸੋ ਇਹ ਸਾਰਿਆਂ ਨੂੰ ਇਸ ਮੋਰਚੇ ਦਾ ਭਰਵਾਂ ਸਹਿਯੋਗ ਕਰਨ ਦੀ ਲੋੜ ਹੈ, ਕਿਉਂਕਿ ਇਹ ਲੜਾਈ ਹੈ ਜਿਹੜੀ ਆ, ਜਿਹੜੀਆਂ ਐਡੀ ਵੱਡੀ ਬੈਰੀਕੇਟਿੰਗ ਹੋਈ ਹੈ ਨਾ, ਇਹ ਐਵੇਂ ਨਹੀਂ ਹੋਈ, ਕਿਉਂਕਿ ਸਾਡੇ ਮੰਗ ਪੱਤਰ ਦੇ ਵਿੱਚ ਮੰਗ ਇਹ ਸੀ ਕਿ ਭਾਰਤ WTO ਚੋਂ ਬਾਹਰ ਆਵੇ, ਜਿਹੜਾ ਸਿੱਧੀ ਸੱਟ ਕਾਰਪੋਰੇਟ ਨੂੰ, ਸਿੱਧੀ ਸੱਟ ਨਵੀਆਂ ਆਰਥਿਕ ਨੀਤੀਆਂ ਨੂੰ ਮਾਰਦਾ ਸੀ। ਸੋ ਇਸ ਕਰਕੇ ਇੰਨਾ ਜ਼ੋਰ ਤਾਂ ਹੀ ਲੱਗ ਰਿਹਾ ਸਰਕਾਰ ਦਾ। ਔਰ ਸੱਜਣੋ, ਆਪਣੇ ਇਕੱਠੇ ਹੋਏ ਬਿਨਾ ਇਹ ਲੜਾਈ ਜਿੱਤੀ ਨਹੀਂ ਜਾਣੀ। ਤਕੜੇ ਹੋਵੋ, ਹੰਭਲਾ ਮਾਰੀਏ, ਇਹ ਲੜਾਈ ਅੱਗੇ ਹੋਰ ਵਧੇ ਤਾਂ ਕਿ ਆਪਾਂ ਇਸ ਤੇ ਜਿੱਤ ਹਾਸਲ ਕਰੀਏ। ਬਹੁਤ ਬਹੁਤ ਧੰਨਵਾਦ। ਮੈਂ ਮੁੜ ਦੁਬਾਰਾ ਅੰਕਿਤ ਜੀ ਹੋਰਾਂ ਦਾ, ਉਹਨਾਂ ਦੇ ਸਹਿਯੋਗੀਆਂ ਦਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, KMM, ਸਾਰੇ ਦੋਨਾਂ ਫੋਰਮਾਂ ਵੱਲੋਂ ਸਾਂਝੇ ਤੌਰ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।